ਮੀਡੀਆ ਟੀਮ ਦਾ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਅੱਜ ਇਸ ਮੁੱਦੇ 'ਚ ਸਾਡੇ ਨਾਲ ਸ਼ਾਮਲ ਹੋਏ ਹੋ। ਸਭ ਤੋਂ ਪਹਿਲੀ ਗੱਲ ਤਾਂ ਅਫਸੋਸ ਦੀ ਗੱਲ ਆ, ਹਿੰਦੁਸਤਾਨ 'ਚ ਪ੍ਰੋਟੈਸਟ ਕਰੇ ਬਿਨਾ ਕੁਝ ਵੀ ਕੰਮ ਨਹੀਂ ਹੁੰਦਾ। ਮੈਨੂੰ ਨਹੀਂ ਸਮਝ ਆਉਂਦੀ ਕੀ ਬਿਮਾਰੀ ਆ ਸਾਡੇ ਹਿੰਦੁਸਤਾਨ 'ਚ, ਜਦ ਤੱਕ ਲੋਕੀ ਇਕੱਠੇ ਨਾ ਹੋਣ, ਪ੍ਰੋਟੈਸਟ ਨਾ ਕਰਨ, ਸਰਕਾਰ ਸੁੱਤੀ ਰਹਿੰਦੀ ਆ। ਕਈ ਵਾਰੀ ਪ੍ਰੋਟੈਸਟ ਦੇ ਬਾਵਜੂਦ, ਐਗਜ਼ਾਮਪਲ ਆ, ਬੈਸਟ ਐਗਜ਼ਾਮਪਲ ਹੈ ਇਸ ਵੇਲੇ ਲਦਾਖ ਦਾ। ਉਹ 5-10 ਸਾਲਾਂ ਤੋਂ ਲੜਾਈ ਕਰ ਰਿਹਾ, 6 ਸਾਲਾਂ ਤੋਂ, ਜਦ ਤੋਂ ਇਹ ਯੂਟੀ ਬਣਿਆ ਵਾਂਗਚੁਕ। ਉਦੋਂ ਬੜਾ ਖੁਸ਼ ਸੀ ਵੀ ਸਾਡਾ ਆਪਦਾ ਪਾਵਰ ਆਊਗਾ, ਐਗਜ਼ਾਮਪਲ ਦਿੰਦਾ ਮੈਂ। ਔਰ 6 ਸਾਲਾਂ ਬਾਅਦ ਉਹਨੂੰ ਜੇਲ੍ਹ 'ਚ ਭੇਜਤਾ ਰਾਜਸਥਾਨ। ਇੱਥੇ ਮੇਜਰ ਭੁਪਿੰਦਰ ਸਿੰਘ ਦਾ ਚੌਂਕ ਸਾਲਾਂ ਤੋਂ ਸੀਗਾ, ਮੇਰੇ ਖਿਆਲ 'ਚ 25, 30, 30, 35 ਸਾਲ ਪਹਿਲਾਂ ਲੱਗਿਆ ਸੀ। ਉਸ ਤੋਂ ਬਾਅਦ ਚਲੋ ਇਹ ਗੋਲ ਚੌਕ ਚੱਕਿਆ ਗਿਆ ਕਿਉਂਕਿ ਇੱਥੇ ਟ੍ਰੈਫਿਕ ਦਾ ਪ੍ਰੋਬਲਮ ਸੀ, ਚੁਰਸਤਾ ਬਣ ਗਿਆ, ਲਾਈਟਾਂ ਲੱਗ ਗਿਆ, ਤਾਂ ਇੱਥੋਂ 200 ਗਜ ਅੱਗੇ ਖੱਬੇ ਪਾਸੇ ਗਵਰਨਮੈਂਟ ਕਾਲਜ ਦੀ ਦੀਵਾਰ ਦੇ ਨਾਲ ਲੱਗ ਗਿਆ। ਸਹੀ ਜਗ੍ਹਾ ਨਹੀਂ ਸੀ, ਪਰ ਚਲੋ। ਫਿਰ ਇੱਥੇ ਆ ਫਲਾਈਓਵਰ ਬਣਨ ਲੱਗ ਗਏ, ਸੜਕਾਂ ਚੌੜੀਆਂ ਹੋਣ ਲੱਗ ਗਈਆਂ। ਫਿਰ ਇੱਥੋਂ ਮੈਂ ਖੁਦ ਇਨਵੋਲਵ ਸੀ ਉਦੋਂ, ਅਸੀਂ ਜਿਹੜੀ ਫੋਰ ਹਾਰਸ ਦੇ ਸੀਗੇ ਰੈਜੀਮੈਂਟ ਦੇ, ਇਹ ਹਾਰਸ ਐਂਡ ਹਾਰਸ ਦੇ, ਉਹਨਾਂ ਦੀ ਟੀਮ ਆਈ ਸੀਗਾ ਵੀ ਦੱਸੋ ਦੋ ਤਿੰਨ ਓਪਰਚੁਨਿਟੀਜ਼ ਹੈਗੀਆਂ ਨੇ। ਉਹ ਕਹਿੰਦੇ ਰੋਜ਼ ਗਾਰਡਨ ਠੀਕ ਆ, ਉੱਥੇ ਚਲੋ ਲੋਕੀ ਆਉਂਦੇ ਜਾਂਦੇ ਆ, ਸਾਫ਼ ਸੁਥਰੀ ਜਗ੍ਹਾ। ਤੋਂ ਟੈਂਪਰੇਰੀ ਉੱਥੇ ਸ਼ਿਫਟ ਕੀਤਾ। ਹੁਣ ਆਹ ਚੌਂਕ ਬਣ ਗਿਆ। ਹਿੰਦੁਸਤਾਨ 'ਚ ਤਾਂ ਪੈਸੇ ਵਾਲਾ ਕੁਝ ਵੀ ਕਰ ਸਕਦਾ। ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਹੀਰੋ ਸਾਈਕਲ ਦੇ ਚੇਅਰਮੈਨ ਨੂੰ, ਐਮਡੀ ਨੂੰ, ਜਿਹੜੇ ਵੀ ਇਹਨਾਂ ਦੇ ਇਹ ਵੱਡਾ ਗਰੁੱਪ ਆ, ਸਭ ਤੋਂ ਜ਼ਿਆਦਾ ਸਾਈਕਲ ਬਣਾਉਂਦੇ ਆ, ਕਿ ਇਹ ਸਾਈਕਲ ਦਾ ਮੂੰਹ ਲਾਹੌਰ ਵੱਲ ਨੂੰ ਕੀਤਾ ਹੋਇਆ, ਇਹਨੂੰ ਊਂ ਤਾਂ ਜਾਣਾ ਨਹੀਂ ਇਹਨੇ ਲਾਹੌਰ, ਇਹਨੂੰ ਆ ਨਦੀ ਸਿੱਟ ਦੋ ਹਰੀਕੇ ਦੇ ਅੱਗੇ ਜਾਂ ਰਾਵੀ ਸਿੱਟ ਦੋ, ਪਹੁੰਚ ਜੂ ਲਾਹੌਰ। ਇੱਥੇ 50 ਟਨ ਦਾ ਟੈਂਕ ਲੈ ਕੇ ਆਏ ਸੀ ਉਹਦੀ ਅਰੇਂਜਮੈਂਟ ਵਾਲੇ, ਪੈਟਨ ਟੈਂਕ, ਠੀਕ ਹੈ ਨਾ? ਔਰ ਫਲੋਰਾ ਚ ਐਕਸ਼ਨ ਹੋਇਆ ਸੀ, ਇਹ ਜਿਹੜਾ ਏਰੀਆ ਸ਼ਕਰਗੜ੍ਹ ਦੇ ਏਰੀਏ 'ਚ ਆ, ਉੱਥੋਂ ਦਾ ਟੈਂਕ ਲਿਆਂਦਾ, ਇੱਥੇ ਸਾਈਕਲ ਖੜਾ ਕਰਤਾ। ਇਹ ਸਭ ਤੋਂ ਦੁਨੀਆ ਦੇ ਵੱਡੇ ਸਾਈਕਲ ਮੈਨੂਫੈਕਚਰਰ ਆ। ਇਹ ਤਾਂ ਆਹ ਚੌਂਕ ਹੀ ਸਾਰੇ ਲੁਧਿਆਣੇ ਦੇ ਚੌਂਕ ਖਰੀਦ ਸਕਦੇ ਆ, ਇੰਨਾ ਕੁ ਪੈਸਾ ਇਹਨਾਂ ਕੋਲੇ। ਪਰ ਜੇ ਪੈਸਾ ਹੀ ਸਾਰਾ ਕੁਝ ਆ, ਫਿਰ ਆਪਾਂ ਜਿਹੜੇ ਆਮ ਆਦਮੀ ਆਪਾਂ ਘਰੇ ਬਹਿ ਜਾਂਦੇ ਆ, ਠੀਕ ਹੈ ਨਾ? ਆਹ ਹੁਣ ਆਪਣੀ ਗੌਰਮੈਂਟ ਵੀ ਆ 200 ਕਿਲੋਮੀਟਰ ਤੋਂ ਜਹਾਜ਼ ਸਿੱਟ ਕੇ ਬੱਲੇ ਬੱਲੇ ਹੋਈ ਵੀ ਆ। ਇਹਨੂੰ ਨਦੀ ਸਿੱਟਦੇ ਨੇ ਸਾਈਕਲ ਨੂੰ, ਜਾਂ ਰਾਵੀ ਸਿੱਟ ਦੇਣ, ਲਾਹੌਰ ਪਹੁੰਚ ਜੂ, ਜਾਂ ਬਸੰਤਰ ਸਿੱਟ ਦੇਣ, ਫਲੋਰਾ ਕੋਲੇ ਪਹੁੰਚ ਜੂ ਜਿੱਥੇ ਉਹ ਗਏ ਸੀ, ਜਾਂ ਇੱਥੋਂ ਸਤਲੁਜ ਸਿੱਟ ਦਿਓ ਹਰੀਕੇ ਤੋਂ ਅੱਗੇ ਕਸੂਰ ਪਹੁੰਚ ਜੂ। ਇਹ ਹਾਲ ਆਪਣੇ ਹਿੰਦੁਸਤਾਨ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸਾਡੇ ਮਿਨਿਸਟਰ, ਸਾਡੇ ਜਿਹੜੇ ਆ ਬਿਊਰੋਕਰੈਟਸ ਨੇ, ਡੀਸੀ ਆ, ਹੋਰ ਨੇ, ਇਹ ਸੁੱਤੇ ਕਿਉਂ ਰਹਿੰਦੇ ਆ?
ਇਹ ਸੁੱਤੇ ਰਹਿੰਦੇ ਨੇ ਕਿਉਂਕਿ ਇਹਨਾਂ 'ਚ ਨਾ ਇਹਨਾਂ ਕੋਲੇ ਜ਼ੁਬਾਨ ਆ, ਨਾ ਇਹਨਾਂ ਕੋਲੇ ਕੋਈ ਦੇਸ਼ ਭਗਤੀ ਦਾ ਜਜ਼ਬਾ ਵਾ ਇਹਨਾਂ ਕੋਲ। ਤੋ ਬੜੀ ਨਿਰਾਸ਼ਾ ਵਾ ਕਿ ਸਾਨੂੰ ਅੱਜ ਇੱਥੇ ਫਿਰ ਇਕੱਠੇ ਹੋ ਕੇ ਕਰਨਾ ਪਿਆ। ਤੇ ਅਸੀਂ ਕਾਨੂੰਨ ਦੇ ਪਾਬੰਦ ਆ, ਅਸੀਂ ਕੋਈ ਗਲਤ ਕੰਮ ਨਹੀਂ ਕਰਾਂਗੇ, ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਈਕਲ ਨੂੰ ਇੱਥੋਂ ਚੱਕ ਕੇ ਹੀਰੋ ਆਪਣੀ ਕੰਪਨੀ ਦੇ ਮੂਹਰੇ ਲਗਾ ਦੇਵੇ। ਜੇ ਇਹਨਾਂ ਦੀਆਂ ਕਈ ਕੰਪਨੀਆਂ ਨੇ ਲੁਧਿਆਣੇ 'ਚ, ਹੋਰ ਕਈ ਜਗ੍ਹਾ 'ਚ ਨੇ, ਉੱਥੇ ਲਗਾ ਦੇਣ ਇਹਨੂੰ। ਇਸੇ ਸਾਡਾ ਮੇਜਰ ਭੁਪਿੰਦਰ ਸਿੰਘ ਮਹਾਵੀਰ ਚੱਕਰਾ ਦਾ ਬੁੱਤ ਆ ਜਾਵੇ ਔਰ ਨਾਲ ਹੀ ਇੱਥੇ ਉਹ ਪੈਟਨ ਟੈਂਕ ਆ ਜਾਵੇ। ਬਹੁਤ ਬਹੁਤ ਸ਼ੁਕਰੀਆ।
ਸਰ, ਇੱਕ ਗੱਲ ਮੈਂ ਐਡ ਕਰਨਾ ਚਾਹੁੰਦਾ। ਇਹ ਉਹੀ ਹੀਰੋ ਗਰੁੱਪ ਹੈ। ਇਹਨਾਂ ਨੇ ਵਿਕਰਾਂਤ, ਜਦੋਂ ਸ਼ਿਪ ਡਿਸਮੈਂਟਲ ਹੋਇਆ ਸੀ ਸਾਡਾ ਏਅਰਕ੍ਰਾਫਟ ਕੈਰੀਅਰ, ਇਹਨਾਂ ਨੇ ਵਿਕਰਾਂਤ ਦੇ ਨਾਂ ਤੇ ਮੋਟਰਸਾਈਕਲ ਵੇਚੇ ਸੀ ਕਿ ਵਿਕਰਾਂਤ ਦਾ ਲੋਹਾ ਲੱਗਿਆ ਇਹਨਾਂ ਨੂੰ। ਤੇ ਉਦੋਂ ਤਾਂ ਦੇਸ਼ ਭਗਤੀ ਵੇਚਣ ਵੇਲੇ ਯਾਦ ਆ ਜਾਂਦੀ ਹੈ, ਤੇ ਜੇ ਇੱਥੇ ਆਹ ਟੈਂਕ ਖੜਾ ਕਰ ਲੈਣ ਤੇ ਇੱਥੇ ਦੇਸ਼ ਭਗਤੀ ਨਹੀਂ ਹੈ? ਇਹ ਸਾਰੇ ਬੁੱਤ ਪੱਟ ਪੱਟ ਕੇ ਕਾਰਪੋਰੇਸ਼ਨ ਦਾ ਫੇਲੀਅਰ ਹੈ। ਸਰਾਭਾ ਦਾ ਬੁੱਤ ਸਮਰਾਲਾ ਚੌਂਕ 'ਚ ਲੱਗਿਆ ਸੀ, ਉਹ ਲਿਆ ਕੇ ਉੱਥੇ ਸਿੱਟਤਾ। ਕੱਲ ਹਰਜੋਤ ਬੈਂਸ ਦਾ ਬਿਆਨ ਹੈ ਕਿ ਮਿਗ 21 ਜਿਹੜੇ ਡਿਸਕਾਰਡ ਹੋ ਰਹੇ ਨੇ, ਸਾਨੂੰ ਦੇ ਦਿਓ ਤਾਂ ਕਿ ਅਸੀਂ ਸਕੂਲਾਂ 'ਚ ਲਾ ਕੇ ਐਦਾਂ ਬਿੱਠਾਂ ਕਰਨ। ਸਾਨੂੰ ਜਿਹੜੇ ਦਿੱਤੇ ਨੇ ਟੈਂਕ ਤੇ ਏਅਰਕ੍ਰਾਫਟ, ਉਹ ਤਾਂ ਪਏ ਨੇ ਕਬਾੜ ਬਣੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਨਿਰਮਲਜੀਤ ਸਿੰਘ ਸੇਖੋਂ ਨੂੰ ਤੁਸੀਂ ਉਹਦਾ ਬੁੱਤ ਲਿਆ ਕੇ ਉੱਥੋਂ ਸਮਰਾਲਾ ਚੌਂਕ ਤੋਂ ਪੱਟਿਆ, ਭੁਪਿੰਦਰ ਸਿੰਘ ਦਾ ਐਸ ਚੌਂਕ ਤੋਂ ਪੱਟਿਆ ਤੇ ਜਿਹੜਾ ਸਰਾਭੇ ਦਾ ਬੁੱਤ ਸੀ ਘੰਟਾ ਘਰ ਚੌਂਕ ਚੋਂ ਪੱਟਿਆ। ਸਾਰੇ ਪੱਟ ਕੇ ਤੁਸੀਂ ਖੂੰਜੇ ਲਾਤੇ। ਹੁਣ ਜਦੋਂ ਫਲਾਈਓਵਰ ਬਣ ਕੇ ਚੌਂਕ ਬਣ ਰਹੇ ਨੇ ਥੱਲੇ, ਤੇ ਇੱਥੇ ਵਾਪਸ ਲਿਆਉਣ 'ਚ ਕੀ ਤਕਲੀਫ ਹੈ? ਇਹ ਸਾਨੂੰ ਸੋਚਣਾ ਚਾਹੀਦਾ ਵੀ ਸ਼ਹੀਦਾਂ ਨੂੰ ਤੁਸੀਂ ਕਿੱਦਾਂ ਕਰਨਾ। 2 ਕੁ ਸਾਲ ਪਹਿਲਾਂ ਦੀ ਗੱਲ ਆ, ਉੱਥੇ ਇੰਨਾ ਗੰਦ ਪਿਆ ਸੀ, ਅਸੀਂ ਐਕਸ ਸਰਵਿਸਮੈਨਾਂ ਨੇ ਇਕੱਠੇ ਹੋ ਕੇ ਸਾਫ਼ ਕਰਾਇਆ ਸੀ ਉਹਨੂੰ, ਤੇ ਫਿਰ ਮੀਡੀਆ ਨੂੰ ਪਤਾ ਲੱਗਿਆ ਸੀ ਨਹੀਂ, ਉੱਥੇ ਸਾਰਾ ਗੰਦ ਪਿਆ ਸੀ ਚੌਂਕ ਤੇ ਜਿੱਥੇ ਬੁੱਤ ਲਾਇਆ ਹੋਇਆ ਸੀ। ਇਹ ਸੋਚਣ ਵਾਲੀ ਗੱਲ ਹੈ, ਇਹ ਸਿਰਫ ਪੈਸੇ ਬਣਾਉਣ ਦੀ ਗੱਲ ਨਹੀਂ ਹੈ। ਜੇ ਦੇਸ਼ ਭਗਤੀ ਹੈ ਤੇ ਕਰਕੇ ਦਿਖਾਓ। Thank you ਜੀ।
ਦੇਹੋ ਸ਼ਿਵਾ ਬਰ ਮੋਹੈ ਏਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖ ਹੂੰ ਇਹ ਗੁਣ ਹਉ ਤੁਧ ਤੋਂ ਉਚਰੂੰ, ਜਬ ਆਪ ਕੀ ਔਧ ਨਿਧਾਨ ਬਣੇ, ਅਤੀ ਰਣ ਮੇਂ ਤਬ ਜੂਝ ਮਰੂੰ। ਸਾਰਿਆਂ ਨਾਲੋਂ ਮੇਨ ਗੱਲ ਜਿਹੜੀ ਆਦਮੀ ਦੀ ਜ਼ਿੰਦਗੀ ਦੀ ਲਾਈਫ ਦੇ ਵਿੱਚ ਆਉਂਦੀ ਹੈ, ਉਹ ਇਹੀ ਹੈ ਕਿ ਪਬਲਿਕ ਦਾ, ਸਮਾਜ ਕਹਿ ਲਓ, ਪਬਲਿਕ ਹਰ ਇੱਕ ਦਾ ਭਲਾ ਤੇ ਉਹਨਾਂ ਦੀ ਲਾਈਫ ਨੂੰ ਠੀਕ ਕਰਨ ਲਈ ਆਪਣੀ ਜਾਨ ਦੇਣ ਲਈ ਤਿਆਰ ਰਹੋ। ਤੋ ਇਹਦਾ ਬੱਚਿਆਂ ਨੂੰ, ਹੋਰਾਂ ਨੂੰ, ਜਿਹੜੇ ਕਮਿੰਗ ਜਨਰੇਸ਼ਨ ਹੈ, ਉਹਨਾਂ ਨੂੰ ਇਹ ਦੱਸਣ ਲਈ ਵੀ ਤੁਹਾਡਾ ਮੇਨ ਕੰਮ ਜ਼ਿੰਦਗੀ ਦੇ ਵਿੱਚ ਇੱਕੋ ਹੀ ਹੈ, ਉਹ ਹੈਗਾ ਸਮਾਜ ਬਚਾਓ। ਸਮਾਜ ਮੀਨ ਸਾਰੀ ਸੁਸਾਇਟੀ, ਸਾਰੇ ਜਿੰਮੇ ਕਰਦੇ ਆ, ਕਹਿੰਦੇ ਨੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਗਏ, ਧਰਮ ਦੇ ਉੱਤੇ ਵੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਸਭ ਹੈ ਭਾਈ ਭਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਇਸੇ ਤਰ੍ਹਾਂ ਸਾਰਿਆਂ ਦਾ ਮੇਨ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ, ਸਮਾਜ ਬਚਾਓ ਲਹਿਰ। ਸ਼ੁਭ ਕਰਮ ਜਿਹੜੇ ਨੇ ਉਹਨਾਂ ਨੂੰ ਆਪਣੇ ਨੌਜਵਾਨ ਬੱਚਿਆਂ ਨੂੰ, ਹੋਰਾਂ ਨੂੰ ਕਿਵੇਂ ਇਹ ਲੈਕਚਰ ਉੱਥੇ ਤੱਕ ਤਾਂ ਉਹਨਾਂ ਨੂੰ ਪਹੁੰਚਾ ਸਕਦੇ ਹੈ, ਉਹ ਪਬਲਿਕ ਨੂੰ ਸੋਚਣਾ ਚਾਹੀਦਾ ਹੈ। ਇਹ ਮੇਰੇ ਵੱਲੋਂ ਤਾਂ ਇਹੀ ਹੈ ਵੀ ਭਾਈ ਉਹ ਗੱਲਾਂ ਕਰੋ ਜਿਨ੍ਹਾਂ ਨਾਲ ਪਬਲਿਕ ਦੇ ਵਿੱਚ ਇਹ ਕਰੈਕਟਰ ਜਾਵੇ ਕਿ ਪਬਲਿਕ ਦਾ ਭਲਾ ਜ਼ਰੂਰੀ ਹੈ, ਬਾਕੀ ਨਹੀਂ ਹੈ। Thank you.
ਹਾਂਜੀ। So I am here not only as part of the public action.
ਉਸ ਤੋਂ ਬਾਅਦ ਕਰਨ ਕਾਲੋ।
I'm here not only as part of the Public Action Committee, I'm also a Fauji's daughter and I'm a Fauji's mother. My son is serving, and Fauji families go through incredible hardships during their lifetimes. The men folk, they lead such difficult lives. And we do not even have the decency to honor people who have given up their lives for this nation. It is a very, very sad state of affairs. I can only appeal to the administration to rectify this big mistake that they have made. And today we are also getting mitti from the village of Martyr Major Bhupinder Singh Ji to be placed here. Thank you.